ਲਓ ਜੀ, ਇੱਕ ਵਾਰ ਫੇਰ ਪੰਜਾਬ ਨਸਲ ਦੀ ਘੋੜੀ ਨਾਲ ਤੁਹਾਡੇ ਸਾਹਮਣੇ ਆਇਆ। ਨੀਲਾ ਰੰਗ ਆ, ਇੱਕ ਰੰਗੀ ਨੀਲੀ ਆ ਤੇ ਪੰਜਾਬ ਨਸਲ ਜਾਣੀ ਕਿ ਮੱਝੂ ਕੇ ਖਾਨਦਾਨ ਚੋਂ ਆ। ਪਲੀ ਪੁਲੀ ਚੰਗੀ ਹੈ। ਕੀ ਉਮਰ ਆ, ਕੀ ਹਾਈਟ ਆ, ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਦੇਖ ਲਿਓ ਤੇ ਰੇਟ ਨਾਲ ਹੀ ਬਣ ਜੂ। ਦੋਸਤੋ, ਵੀਡੀਓ ਦੇ ਸ਼ੁਰੂ 'ਚ ਹੀ ਦੱਸ ਦਿੰਦੇ ਆ, ਇੰਨੀ ਪਲੀ ਹੋਈ ਮੱਝੂ ਕੇ ਖਾਨਦਾਨ ਦੀ ਨੀਲੀ ਘੋੜੀ ਤੁਹਾਨੂੰ ਆਹ ਰੇਟ ਤੇ ਮਿਲਣੀ ਨਹੀਂ, ਆਹ ਚੀਜ਼ ਦੀ ਗਾਰੰਟੀ ਦੇ ਦਿੰਦੇ ਆ। ਤੇ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita stud farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਮਿੱਤਰੋ, ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਲਿਆਏ ਆ ਤੇ ਅੱਜ ਵਾਲਾ ਤਾਂ ਜਾਨਵਰ ਵੀ ਪੂਰਾ ਟੌਪ ਦਾ ਹੀ ਲਿਆਤਾ, ਸਿਰੇ ਵਾਲੀ ਚੀਜ਼ ਹੀ ਲਿਆਂਦੀ ਆ। ਪਲੀ ਪੁਲੀ ਵੀ ਚੰਗੀ ਆ ਤੇ ਕਹਿਣ ਦਾ ਮਤਲਬ ਟੌਪ ਵਾਲੀ ਤਾਂ ਵੀ ਆਪਣੇ ਪੰਜਾਬ ਨਸਲ ਦੀ ਆ। ਪੰਜਾਬ ਨਸਲ ਤੁਸੀਂ ਜਾਣਦੇ ਆ ਕਿਉਂ ਜਾਣੀ ਜਾਂਦੀ, ਆਪਦਾ ਨਖਰਾ, ਮਜ਼ਬੂਤੀ, ਕੱਦ, ਬਣਾਵਟਾਂ ਕਰਕੇ ਬਹੁਤ ਅੱਜ ਦੇ ਟਾਈਮ ਵਿੱਚ ਟਰੈਂਡਿੰਗ ਆ। ਜ਼ਿਆਦਾਤਰ ਅੱਜ ਆਪਣੇ ਕੱਲ੍ਹ ਪੰਜਾਬ 'ਚ ਮੱਝੂ ਕੇ ਖਾਨਦਾਨ ਦੀ ਮੰਗ ਵਧੀ ਹੋਈ ਆ, ਤਾਂ ਕਰਕੇ ਅੱਜ ਨੀਲੀ ਵਛੇਰੀ ਲਿਆਇਆ ਤੁਹਾਡੇ ਲਈ। ਸਾਰੀ ਡਿਟੇਲ ਦਿੰਦੇ ਆ, ਕਿੰਨੇ ਟਾਈਮ ਦੀ ਆ, ਕੀ ਉਮਰ ਆ, ਕੀ ਹਾਈਟ ਆ, ਡਿਟੇਲ ਸਾਰੀ ਦਵਾਂਗੇ ਦੋਸਤੋ। ਬਸ ਤੁਸੀਂ ਵੀਡੀਓ ਪੂਰੀ ਦੇਖ ਲਿਓ ਤਾਂ ਜੋ ਪ੍ਰੋਪਰ ਇਸ ਦੀ ਡਿਟੇਲ ਉਹ ਤੁਹਾਨੂੰ ਮਿਲ ਜੇ। ਤੇ ਜਿਹੜੇ ਸੱਜਣ ਆਪਣੇ ਨਾਲ ਨਵੇਂ ਜੁੜੇ ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਕਰ ਲਿਓ ਸਬਸਕ੍ਰਾਈਬ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਮੇਰੇ ਭਰਾ ਜਿਨ੍ਹਾਂ ਨੂੰ ਨੀਲੀ ਘੋੜੀ ਜਾਂ ਵਛੇਰੀ ਚਾਹੀਦੀ ਹੋਈ ਡੈਪਲ ਸਟੇਜ ਦੀ, ਤਾਂ ਉਹਨਾਂ ਤਾਈਂ ਇਹ ਵੀਡੀਓ ਪਹੁੰਚ ਜੇ। ਅਤੇ ਆਪਦੇ ਸੋਹਣੇ ਸੋਹਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤੁਹਾਨੂੰ ਇਹ ਇਹ ਕਿੱਦਾਂ ਦੀ ਲੱਗੀ। ਤੇ ਹੋਰ ਜਾਣਕਾਰੀ ਲਈ, ਹੋਰ ਡਿਟੇਲ ਲਈ ਬਸ ਵੀਡੀਓ ਪ੍ਰੋਪਰ ਦੇਖ ਲਿਓ ਤਾਂ ਜੋ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਜੇ। ਤੇ ਆਜੋ ਆਪਾਂ ਵੱਧਦੇ ਹਾਂ ਵੀਡੀਓ ਵੱਲ। ਦੋਸਤੋ, ਚਾਰ ਕੁ ਸਾਲ ਦੀ ਨੀਲੀ ਘੋੜੀ ਕਹਿ ਸਕਦੇ ਹਾਂ ਆਪਾਂ, ਡੈਪਲ ਸਟੇਜ 'ਚ ਹੀ ਆ, ਹਜੇ ਚਿੱਟੀ ਹੋਣੀ ਸ਼ੁਰੂ ਹੁੰਦੀ ਆ। ਪ੍ਰੋਪਰ ਆਪਾਂ ਕਹਿ ਸਕਦੇ ਹਾਂ ਜਿਹੜੇ ਡੈਪਲ ਸਟੇਜ ਸਟੇਜ ਆ ਇਹਦੀ, ਉਹ ਹੁਣ ਪੀਕ 'ਤੇ ਆ ਪੂਰੀ। ਇਸ ਤੋਂ ਬਾਅਦ ਹੁਣ ਇਹਨੇ ਚਿੱਟੇਪਨ ਨੂੰ ਹੋਣ ਲੱਗ ਗਿਆ, ਜਿਵੇਂ ਢਿੱਡ ਤੇ ਬੱਕੀਆਂ ਤੋਂ ਹੀ ਦੇਖ ਸਕਦੇ ਹੋ, ਉੱਥੋਂ ਚਿੱਟੀ ਹੋਣ ਲੱਗ ਗਈ। ਤੇ ਪੂਛ ਵੀ ਨੀਲੀ ਆ, ਧੌਣ ਵਾਲੇ ਵਾਲ ਵੀ ਨੀਲੇ ਆ, ਇੱਕ ਰੰਗੀ ਨੀਲੀ ਆ, ਕੋਈ ਮੱਥੇ ਬੱਲ ਨਹੀਂ, ਕੋਈ ਪਟਾ ਨਹੀਂ। ਕੱਦ ਦੀ ਗੱਲ ਕਰੀਏ ਤਾਂ ਸੱਠੋਂ ਬਾਹਰ ਕੱਦ ਆ, ਪਰ ਜਿਹੜੀ ਮਜ਼ਬੂਤੀ ਆ ਹਿੱਕ ਹੁੱਕ ਦੀ, ਸੁੰਬ ਦੀ, ਉਹ ਤੁਸੀਂ ਆਪ ਚੈੱਕ ਕਰੋ। ਕਹਿਣ ਦੀ ਮੇਰੇ ਹਿਸਾਬ ਨਾਲ ਤਾਂ ਜ਼ਰੂਰਤ ਨਹੀਂ ਮੂੰਹੋਂ ਬੋਲ ਕੇ ਦੱਸਣ ਦੀ, ਉਹ ਚੀਜ਼ ਤੁਹਾਨੂੰ ਦਿਖਦੀ ਹੈ ਸਾਰੀ। ਤੇ ਉਮਰ ਤੁਹਾਨੂੰ ਦੱਸਤੀ ਚਾਰ ਕੁ ਸਾਲ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ, ਗਰਦਨ ਲੰਮੀ ਆ, ਪੁੱਠਾ ਪਾਠਾ ਮਜ਼ਬੂਤ ਆ, ਲੰਬੀ ਵੀ ਸੋਹਣੀ ਆ। ਜਿਹੜੀ ਚੀਜ਼ ਦੱਸਣ ਵਾਲੀ ਉਹ ਆਪਾਂ ਦੱਸਦੇ ਹਾਂ। ਬਾਲ ਭੌਰੀਆਂ ਦੀ ਦੋਸਤੋ ਬਿਲਕੁਲ ਸਾਫ਼ ਆ। ਨੰਬਰ ਦੋ ਤੇ ਸੱਠ ਪਲੱਸ ਹਾਈਟ ਆ ਤੇ ਨੰਬਰ ਤਿੰਨ ਅੰਦਰ ਦੀ ਸਾਫ਼ ਆ, ਖਾਲੀ ਆ ਮੌਕੇ ਤੇ।
ਸੋ ਆਹ ਉਹਨਾਂ ਭਰਾਵਾਂ ਲਈ ਹੈ ਜਿਨ੍ਹਾਂ ਨੇ ਪੰਜਾਬ ਨਸਲ ਦੀ ਘੋੜੀ ਬਰੀਡਿੰਗ ਲਈ ਲੈਣੀ ਹੈ ਜਾਂ ਕੋਈ ਸਵਾਰੀ ਵਾਸਤੇ ਲੈਣੀ ਹੈ, ਕਿਉਂਕਿ ਸਵਾਰੀ ਦੀ ਬਹੁਤ ਚੰਗੀ ਹੈ, ਸਾਊ ਠੰਡੀ ਹੈ ਪਹਿਲਾਂ ਤਾਂ, ਅਤੇ ਸਵਾਰੀ ਸੂਰੀ ਨੂੰ ਐਨ ਪੂਰਾ ਚੱਲਦੀ ਹੈ ਚੰਗਾ। ਅਤੇ ਇੱਕ ਤੁਹਾਨੂੰ ਖਾਲੀ ਦਾ ਇਹ ਫਾਇਦਾ ਹੋ ਜੂ, ਕਈ ਵਾਰ ਹੁੰਦਾ ਨਾ ਨੀਲੀ ਘੋੜੀਆਂ ਦਾ ਇਹ ਚਾਂਸ ਹੁੰਦਾ, ਕਿਸੇ ਮੇਰੇ ਭਰਾ ਨੇ ਮਾਰਵਾੜੀ ਘੋੜੇ ਤੋਂ ਭਰਾਉਣੀ ਹੁੰਦੀ ਆ, ਕੋਈ ਨੀਲੇ ਤੋਂ ਹੀ ਭਰਾਉਣੀ ਚਾਹੁੰਦਾ ਹੁੰਦਾ, ਜਾਂ ਕੋਈ ਨੁਕਰੇ ਵਾਲੇ ਵੀ ਹੁੰਦੇ ਆ। ਸੋ ਤੁਹਾਨੂੰ ਓਪਰਚੁਨਿਟੀ ਮਿਲ ਜੂ ਦੋਸਤੋ, ਜਿਹੋ ਜਿਹੇ ਘੋੜੇ ਤੋਂ ਤੁਸੀਂ ਭਰਾਉਣੀ ਆ, ਮਾਰਵਾੜੀ ਤੋਂ ਭਰਾਉਣੀ ਆ ਨੇ ਮਾਰਵਾੜੀ ਬੱਚਾ ਦੇ ਜਾਣਾ, ਨੀਲੇ ਤੋਂ ਭਰਾਉਂਗੇ ਤਾਂ ਨੀਲਾ ਦੇ ਜਾਣਾ, ਅਤੇ ਨੁਕਰੇ ਤੋਂ ਭਰਾਉਂਗੇ ਤਾਂ ਨੁਕਰੇ ਦੇ ਚਾਂਸ ਵੀ ਬਾਬਾ ਸੁੱਖ ਰੱਖੇ ਨੁਕਰਾ ਵੀ ਦੇ ਸਕਦੀ ਆ, ਕਿਉਂਕਿ ਨੀਲੀਆਂ ਘੋੜੀਆਂ ਇੱਕ ਇੱਕ ਰੰਗੀਆਂ ਵੀ ਨੁਕਰੇ ਬੱਚੇ ਦਿੰਦਿਆਂ ਦੇਖੀਆਂ। ਸੋ ਜਿੱਦਾਂ ਦਾ ਤੁਹਾਨੂੰ ਬੱਚਾ ਚਾਹੀਦਾ, ਮੰਨ ਲਓ ਇਹ ਉਹ ਮਸ਼ੀਨ ਆ, ਜਿੱਦਾਂ ਦਾ ਤੁਸੀਂ ਹੈ ਨਾ ਘੋੜਾ ਛੱਡੋਗੇ ਉੱਦਾਂ ਦਾ ਬੱਚਾ ਲੈ ਸਕਦੇ ਆ ਇਹ ਤੋਂ। ਮਾਰਵਾੜੀ ਦਾ ਟਰੈਂਡ ਚੱਲਦਾ, ਮਾਰਵਾੜੀ ਘੋੜੇ ਤੋਂ ਭਰਾਤੀ, ਨੁਕਰੇ ਦਾ ਚੱਲਦਾ ਨੁਕਰੇ ਤੋਂ ਭਰਾਤੀ, ਨੀਲੇ ਦਾ ਚੱਲਦਾ ਨੀਲੇ ਤੋਂ ਭਰਾਤੀ। ਸੋ ਸਾਰੇ ਤਰ੍ਹਾਂ ਦੇ ਤੁਹਾਨੂੰ ਤਿੰਨੇ ਅੱਡ ਅੱਡ ਘੋੜੀਆਂ ਲਾਉਣ ਦੀ ਲੋੜ ਨਹੀਂ ਪੈਣੀ, ਸਾਲ ਬਾਅਦ ਟੇਸਟ ਬਦਲ ਸਕਦੇ ਆ ਤੁਸੀਂ। ਅਤੇ ਰੇਟ ਮੈਂ ਜਿਵੇਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸਿਆ ਸੀ ਪਹਿਲਾਂ ਹੀ ਜਾਇਜ਼ ਆ, ਅਤੇ ਬਣਤਰਾਂ ਬੁਣਤਰਾਂ ਚੈੱਕ ਕਰ ਲਿਓ, ਚੰਗੀ ਆ। ਬਾਕੀ ਫਾਰਮ 'ਤੇ ਆ ਕੇ ਦੇਖ ਲਿਓ, ਜੇ ਤੁਹਾਡੇ ਮਨ ਨੂੰ ਜਚੀ ਤਾਂ ਲੈ ਜਾਓ। ਨੰਬਰ ਦੇ ਦਿੰਦੇ ਆਪਾਂ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਦੋਸਤੋ ਦੋ ਆਪਣੇ ਨੰਬਰ, ਦੋਨਾਂ ਚੋਂ ਜਿਹੜੇ ਮਰਜ਼ੀ ਫੋਨ 'ਤੇ ਲਾ ਕੇ ਰੇਟ ਹੈ ਇਹਦਾ ਪਤਾ ਲੈ ਸਕਦੇ। ਮਿਲਦੇ ਨਵੀਂ ਵੀਡੀਓ ਨਾਲ।